ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਅੱਜ ਦੇ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਆਪਣੇ ਜਿਹੜੇ ਆਪਾਂ ਗਏ ਸੀਗੇ ਤਲਵੰਡੀ ਸਾਬੋ ਕੀ, ਤੇ ਅੱਜ ਉਹ ਵਾਲਾ ਬਲੌਗ ਆ। ਮੈਂ ਹੁਣ 2 ਦਿਨ ਹੋ ਗਏ, ਤੀਸਰੇ ਦਿਨ ਬਲੌਗ ਪਾਉਣੀ ਹੈਗੀ, ਕਿਉਂ ਵਿਊ ਬਹੁਤ ਘੱਟ ਆਉਂਦੇ ਹੈਗੇ, ਤੁਸੀਂ ਦੇਖਦੇ ਹੀ ਨਹੀਂ। ਇੰਨੇ ਵਧੀਆ ਬਲੌਗ ਹੁੰਦੇ ਹੈਗੇ, ਤੁਸੀਂ ਪਤਾ ਨਹੀਂ ਕੀ ਗੱਲ ਦੇਖਦੇ ਹੀ ਨਹੀਂਗੇ। ਤੇ ਇੱਥੇ ਆਪਾਂ ਆ ਗਏ ਸੀਗੇ ਤਲਵੰਡੀ। ਪਿਛਲੇ ਬਲੌਗ 'ਚ ਦਿਖਾਇਆ ਸੀ ਤੁਹਾਨੂੰ, ਜਿਵੇਂ ਬਾਈ ਸਿੱਧੂ ਮੂਸੇਵਾਲੇ ਦੇ ਘਰ ਆਪਾਂ ਗਏ ਸੀਗੇ, ਉਹ ਵਾਲਾ ਬਲੌਗ ਸੀਗਾ। ਤੁਸੀਂ ਪਿਛਲਾ ਬਲੌਗ ਵੀ ਜੇ ਨਹੀਂ ਦੇਖਿਆ ਤਾਂ ਦੇਖ ਸਕਦੇ ਆ। ਉਦੋਂ ਪਿਛਲੇ ਵੀ 2-3 ਦਿਨਾਂ ਦੇ ਜਿਹੜੇ ਆਪਣੇ ਬਲੌਗ ਆ, ਉਹ ਦੇਖ ਸਕਦੇ ਹੋ ਤੁਸੀਂ। ਬਾਬਾ ਸਿੱਧ ਭੋਈ ਜੀ ਦਾ ਮੇਲਾ ਸੀਗਾ, ਆਪਾਂ ਉੱਥੇ ਗਏ ਸੀਗੇ। ਤੇ ਇੱਥੇ ਦੁਪਹਿਰ ਦਾ ਟਾਈਮ ਸੀਗਾ, 2 ਦਾ ਟਾਈਮ ਹੋਊਗਾ ਸ਼ਾਇਦ। ਤੇ ਆਪਾਂ ਤਲਵੰਡੀ ਪਹੁੰਚ ਗਏ ਸੀਗੇ ਗੁਰੂ ਘਰ। ਗੁਰੂ ਘਰ ਹੈ ਜਿਹੜਾ ਤਲਵੰਡੀ, ਬਹੁਤ ਵੱਡਾ ਹੈਗਾ। ਤਖਤ ਸ੍ਰੀ ਦਮਦਮਾ ਸਾਹਿਬ ਬਹੁਤ ਜ਼ਿਆਦਾ ਵੱਡਾ ਹੈਗਾ, ਬਹੁਤ ਸੋਹਣਾ ਗਾ ਤੇ ਬਹੁਤ ਜੀਅ ਲੱਗਦਾ ਗਾ। ਤੇ ਅਸੀਂ ਤਾਂ ਵੈਸੇ ਰੁਕੇ ਵੀ ਇੱਥੇ 1 ਘੰਟਾ, ਵੈਸੇ 2 ਘੰਟੇ ਢਾਈ ਲੱਗ ਗਏ ਸੀਗੇ ਸਾਨੂੰ ਸਾਰਾ ਘੁੰਮਦਿਆਂ ਨੂੰ। ਤੇ ਅਸੀਂ ਰੈਸਟ ਵੀ ਕਰ ਲਈ ਸੀਗੀ ਲੰਗਰ ਹਾਲ ਦੇ ਵਿੱਚ 10 ਮਿੰਟ ਕੋਈ। ਗੁਰੂ ਘਰ ਦੇ ਵਿੱਚ ਤਾਂ ਕਿਤੇ ਹੀ ਜਾਈਏ ਤੇ ਜੀਅ ਲੱਗਦਾ ਗਾ, ਤੇ ਪਰ ਗਰਮੀ ਬਾਹਰ ਆਪਾਂ ਨੂੰ ਲੱਗਦੀ ਹੈ। ਜਦੋਂ ਆਪਾਂ ਗੁਰੂ ਘਰ 'ਚ ਜਾਂਦੇ ਰਹਿੰਦੇ ਹਾਂ, ਉਦੋਂ ਤਾਂ ਉੱਥੇ ਗਰਮੀ ਦਾ ਕੋਈ ਨਹੀਂ ਪਤਾ ਲੱਗਦਾ ਗਾ। ਤੇ ਬਹੁਤ ਜਿਹੜੇ ਸੰਗਤ ਹੈ ਆਉਂਦੀ ਜਾਂਦੀ ਰਹਿੰਦੀ ਹੈਗੀ, ਹਰ ਵਕਤ ਹੀ ਲੰਗਰ ਵੀ ਚੱਲਦਾ ਰਹਿੰਦਾ ਹੈਗਾ। ਤੇ ਗੱਡੀ ਆਪਾਂ ਅੰਦਰ ਪਾਰਕਿੰਗ ਦੇ ਵਿੱਚ ਲਾਤੀ ਸੀਗੀ। 2 ਕੁ ਦਾ ਟਾਈਮ ਸੀਗਾ ਤੇ ਥੱਕ ਅਸੀਂ ਕਾਫੀ ਗਏ ਸੀਗੇ, ਕਿਉਂ ਅਸੀਂ ਸਫ਼ਰ ਜਦੋਂ ਜ਼ਿਆਦਾ ਕਰਿਆ ਸੀ ਨਾ, 2 ਦਿਨ ਹੋ ਗਏ ਸਾਨੂੰ। ਅਸੀਂ ਵੀ ਘਰੇ ਤਾਂ ਆਪਾਂ ਰੈਸਟ ਕਰ ਲੈਂਦੇ ਹਾਂ ਵਧੀਆ, ਤੇ ਬਾਹਰ ਤਾਂ ਬਾਹਰ ਹੀ ਹੁੰਦਾ, ਭਾਵੇਂ ਵਧੀਆ ਹੀ ਆਪਾਂ ਰਹਿੰਦੇ ਹਾਂ ਬਾਹਰ ਜਾ ਕੇ ਵੀ। ਤੇ ਤਾਂ ਕਰਕੇ ਥਕੇਵਾਂ ਜਿਹਾ ਹੋ ਗਿਆ ਸੀਗਾ। ਤੇ ਇੱਥੇ ਆਪਾਂ ਆ ਗਏ ਸੀਗੇ, ਗੱਡੀ ਲਾਤੀ ਸੀਗੀ ਇਹਨਾਂ ਨੇ, ਅੱਗੇ ਲੈ ਆਏ ਸੀਗੇ ਗੱਡੀ। ਜੋੜਾ ਘਰ ਹੈ ਜਿਹੜਾ, ਉਹਨਾਂ ਦੇ ਕੋਲ ਹੀ ਲੈ ਆਏ ਸੀ। ਗੱਡੀਆਂ ਖੜ੍ਹੀਆਂ ਸੀ, ਵੈਸੇ ਕੋਈ ਕਹਿੰਦਾ ਤਾਂ ਨਹੀਂ ਸੀਗਾ ਕੁਛ, ਤੇ ਉੱਥੇ ਹੀ ਗੱਡੀ ਲਾਤੀ ਸੀ। ਗੱਡੀਆਂ ਕਾਫੀ ਖੜ੍ਹੀਆਂ ਸੀਗੀਆਂ। ਇਹਨਾਂ ਨੇ ਵੀ, ਅਸੀਂ ਵੀ ਗੱਡੀਆਂ ਉੱਧਰ ਹੀ ਲਾਤੀਆਂ ਸੀਗੀਆਂ। ਇੱਧਰ ਇਹ ਭੂਆ ਜੀ ਵਰਗੇ ਵੀ ਸੀਗੇ ਸਾਡੇ ਨਾਲ।
ਤੇ ਉਹ ਗੱਡੀ ਵੀ ਅਸੀਂ ਉੱਧਰ ਹੀ ਲਾਤੀ ਸੀਗੀ। ਇੱਥੇ ਅਸੀਂ ਜੋੜੇ ਜਮ੍ਹਾਂ ਕਰਵਾ ਦਿੰਦੇ ਹੈਗੇ ਵੀ ਗੱਡੀ 'ਚ ਤਾਂ ਨਹੀਂ ਰੱਖਦੇ ਗੇ, ਵਾਰ-ਵਾਰ ਗੱਡੀ ਖੋਲ੍ਹਣੀ ਕਰਨੀ ਔਖੀ ਹੋ ਜਾਂਦੀ ਹੈ। ਅਸੀਂ ਸਾਰਿਆਂ ਨੇ ਆਪਦੇ ਜਿਹੜੇ ਚੱਪਲਾਂ ਸੀਗੀਆਂ ਜਾਂ ਕੋਈ ਜੁੱਤੀਆਂ ਸੀਗੀਆਂ ਤੇ ਉਹ ਇੱਥੇ ਜਮ੍ਹਾਂ ਕਰਵਾ ਤੀਆਂ ਸੀਗੀਆਂ। ਤੇ ਧੁੱਪ ਬਹੁਤ ਹੋਈ ਪਈ ਸੀਗੀ ਤੇ ਉਹ ਉੱਦਾਂ ਦਾ ਜਿੱਦਾਂ ਅਸੀਂ ਗਏ ਸੀ, ਉੱਦਾਂ ਤਾਂ ਬਹੁਤ ਜ਼ਿਆਦਾ ਗਰਮੀ ਸੀ। 2-3 ਦਿਨ ਪਹਿਲਾਂ ਦਾ ਬਲੌਗ ਆ ਆਹ। ਤੇ ਬਹੁਤ ਜ਼ਿਆਦਾ ਗਰਮੀ ਸੀ ਤੇ ਹੁਣ ਵੈਸੇ 2 ਦਿਨਾਂ ਦੀ ਠੰਡ ਹੋਈ ਪਈ ਹੈਗੀ, ਮੌਸਮ ਜਿਹਾ ਚੇਂਜ ਹੋ ਗਿਆ ਹੈਗਾ ਤੇ ਮੀਂਹ ਪੈ ਗਿਆ ਹੈਗਾ, ਮੀਂਹ ਨਾਲ ਥੋੜ੍ਹਾ ਜਿਹਾ ਫਰਕ ਆ। ਉਸ ਦਿਨ ਤਾਂ ਬਹੁਤ ਇੰਨੀ ਜ਼ਿਆਦਾ ਗਰਮੀ ਸੀ, ਪਰ ਸਾਨੂੰ ਨਾ ਗੁਰੂ ਘਰ ਦੇ ਵਿੱਚ ਜਾ ਕੇ ਅਹਿਸਾਸ ਨਹੀਂ ਹੋਇਆ ਇੰਨਾ। ਤੇ ਬਸ ਜਦੋਂ ਆਪਾਂ ਬਾਹਰ ਤੁਰਦੇ ਹੈਗੇ, ਉਦੋਂ ਹੀ ਆਪਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈਗੀ। ਤੇ ਜਦੋਂ ਮੌਸਮ ਠੰਡਾ ਹੋਊਗਾ, ਉਦੋਂ ਤਾਂ ਇੱਥੇ ਬਹੁਤ ਜ਼ਿਆਦਾ ਜੀਅ ਲੱਗਦਾ ਹੋਊਗਾ ਗੁਰੂ ਘਰ ਦੇ ਵਿੱਚ। ਜਦੋਂ ਹੁਣ ਇੰਨੀ ਧੁੱਪ ਹੈ, ਹੁਣ ਹੀ ਨਾਲੇ ਸੰਗਤ ਵੀ ਬਹੁਤ ਸੀਗੀ ਤਾਂ ਵੀ, ਤੇ ਠੰਡਾ ਜਦੋਂ ਮੌਸਮ ਹੁੰਦਾ ਹੈਗਾ ਤੇ ਉਦੋਂ ਤਾਂ ਹੋਰ ਵੀ ਵਧੀਆ ਲੱਗਦਾ ਗਾ। ਇੱਕ ਹੁਣ ਛੁੱਟੀਆਂ ਚੱਲ ਰਹੀਆਂ, ਛੁੱਟੀਆਂ ਦਾ ਕਰਕੇ ਹਰੇਕ ਕੋਈ ਨਾ ਕੋਈ ਘੁੰਮਣ ਜਾਂਦਾ ਹੈਗਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਪਰ ਸਾਡੇ ਨਾਲ ਬੱਚੇ ਤਾਂ ਕੋਈ ਵੀ ਨਹੀਂ ਆਇਆ ਹੈਗਾ। ਤੇ ਗਰਮੀ ਸੀਗੀ, ਰਸ਼ਮੀਨ ਵੀ ਨਹੀਂ ਆਇਆ ਗਾ। ਰਸ਼ਮੀਨ ਨਾ 2-3 ਦਿਨ ਪਹਿਲਾਂ ਬੁਖਾਰ ਜਿਹਾ ਹੋ ਗਿਆ ਸੀਗਾ, ਫਿਰ ਉਹ ਕਹਿੰਦਾ ਮੈਂ ਨਹੀਂ ਜਾਣਾ ਗਾ, ਤੁਸੀਂ ਜਾ ਆਓ ਮੰਮਾ, ਤੇ ਮੈਂ ਘਰ ਹੀ ਰਹਿਣਾ ਗਾ। ਤੇ ਉੱਧਰ ਵੀ ਅਸੀਂ ਮੱਥਾ ਟੇਕਤਾ ਸੀ ਦੂਸਰੇ ਗੁਰੂ ਘਰ 'ਚ ਵੀ, ਤੇ ਇੱਥੇ ਵੀ ਮੱਥਾ ਟੇਕ ਰਹੇ ਹੈਗੇ। ਇੱਥੇ ਆਪਾਂ ਮੱਥਾ ਟੇਕਤਾ ਸੀਗਾ, ਇੱਥੇ ਆਪਾਂ ਨੂੰ ਪ੍ਰਸ਼ਾਦ ਦੇਤਾ ਸੀਗਾ। ਤੇ ਫਿਰ ਪ੍ਰਸ਼ਾਦ ਹੈ ਜਿਹੜਾ ਆਪਾਂ ਉਹ ਵਾਰ-ਵਾਰ ਫਿਰ ਕਿੱਥੇ ਰੱਖੀਏ, ਤਾਂ ਕਰਕੇ ਬਸ ਖਾ ਹੀ ਲਈਦਾ ਸੀਗਾ। ਤੇ ਖਾ ਲਿਆ, ਇੱਥੇ ਵੀ ਆਪਾਂ ਨੂੰ ਪਤਾਸਿਆਂ ਦਾ ਪ੍ਰਸ਼ਾਦ ਦਿੱਤਾ ਸੀਗਾ। ਤੇ ਵੈਸੇ ਤਾਂ ਨਾ ਪਾਣੀ ਛਿੜਕੀ ਜਾਂਦੇ ਹੈਗੇ, ਇੰਨਾ ਪੈਰ ਮੱਚਦੇ ਆ, ਜਦੋਂ ਆਪਾਂ ਫਰਸ਼ 'ਤੇ ਤੁਰਦੇ ਹਾਂ ਉਦੋਂ ਤਾਂ ਬਹੁਤ ਜ਼ਿਆਦਾ ਪੈਰ ਮੱਚਦੇ ਹੈਗੇ। ਤੇ ਜਿਹੜੀਆਂ ਆਹ ਦਰੀਆਂ ਵਿਛਾਈਆਂ ਥੱਲੇ, ਇਹਨਾਂ ਦੇ ਉੱਤੇ ਪਾਣੀ ਛਿੜਕੀ ਜਾਂਦੇ ਆ, ਤਾਂ ਕਰਕੇ ਬਸ ਸੰਗਤ ਤੁਰੀ ਜਾਂਦੀ ਹੈਗੀ। ਤੇ ਜੇ ਸੇਵਾਦਾਰ ਹੈ ਜਿਹੜੇ, ਉਹ ਪਾਣੀ ਨਾ ਛਿੜਕਣ ਤਾਂ ਇੰਨਾ ਜ਼ਿਆਦਾ ਪੈਰ ਬਲਦੇ ਹੈਗੇ, ਫਿਰ ਤਾਂ ਤੁਰੀਦਾ ਹੀ ਨਹੀਂ ਗਾ। ਜਿਵੇਂ ਆਪਾਂ ਇੰਨਾ ਵੱਡਾ ਗੁਰੂ ਘਰ ਹੈ, ਕਿੱਥੋਂ ਆਪਾਂ ਗੇਟ ਤੋਂ ਲਾ ਕੇ ਆਪਾਂ ਕਿੱਥੋਂ ਤੱਕ ਚੱਲਦੇ ਹਾਂ। ਤੇ ਪਾਣੀ ਠੰਡਾ ਠੰਡਾ ਛਿੜਕ ਰਹੇ ਹੈਗੇ ਤੇ ਉਹ ਵਧੀਆ ਆਪਾਂ ਵੀ ਤੁਰੇ ਜਾਂਦੇ ਹੈਗੇ। ਤੇ ਪੌੜੀਆਂ ਦੇ ਉੱਪਰ ਵੀ ਦਰੀਆਂ ਵਿਛਾ ਰੱਖੀਆਂ ਸੀਗੀਆਂ। ਹਰੇਕ ਗੁਰੂ ਘਰ ਦੇ ਵਿੱਚ ਵੈਸੇ ਇਵੇਂ ਹੀ ਆ। ਇੱਥੇ ਵੀ ਵਧੀਆ ਸੀ। ਹੁਣ ਅਸੀਂ ਉੱਪਰ ਦੂਸਰੇ ਗੁਰੂ ਘਰ 'ਚ ਮੱਥਾ ਟੇਕਣ ਚੱਲੇ ਹੈਗੇ।
ਤੇ ਇੱਥੇ ਤਾਂ ਪਾਣੀ ਛਿੜਕਣ ਦੀ ਕੋਈ ਲੋੜ ਨਹੀਂ ਸੀਗੀ, ਕਿਉਂ ਉੱਤੇ ਜਿਹੜੀ ਹੈਗੀ ਛੱਤ ਲਾ ਰੱਖੀ ਹੈਗੀ ਜਿਵੇਂ, ਤੇ ਉਹਦੇ ਨਾਲ ਵੀ ਇੰਨਾ ਧੁੱਪ ਦਾ ਨਹੀਂ ਪਤਾ ਲੱਗਦਾ ਗਾ। ਤੇ ਮੌਸਮ ਜਿਹਾ ਲੱਗਦਾ ਤਾਂ ਸੀਗਾ ਵੀ ਜਿਵੇਂ ਕੋਈ ਮੀਂਹ ਜਾਂ ਹਨੇਰੀ ਆਊਗੀ, ਤੇ ਚਾਰ ਚੁਫੇਰੇ ਐਂ ਕਾਲਾ ਕਾਲਾ ਜਿਹਾ ਤਾਂ ਉੱਠਦਾ ਆਉਂਦਾ ਸੀਗਾ। ਉੱਧਰ ਦੇਖੋ, ਤੁਹਾਨੂੰ ਮੈਂ ਬਲੌਗ ਦੇ ਵਿੱਚ ਵੀ ਦਿਖਾਇਆ ਹੈਗਾ, ਪਰ ਨਹੀਂ ਕੋਈ ਦੇਖਣ ਨੂੰ ਹੀ ਲੱਗਦਾ ਸੀਗਾ ਤੇ ਪਰ ਨਹੀਂ ਆਇਆ ਗਾ। ਇੱਥੇ ਅਸੀਂ ਆ ਗਏ ਸੀਗੇ ਦੂਸਰੇ ਉੱਪਰ ਗੁਰੂ ਘਰ ਹੈ ਜਿਹੜਾ, ਉੱਥੇ ਆ ਗਏ ਸੀਗੇ। ਇੱਥੇ ਵੀ ਅਸੀਂ ਮੱਥਾ ਟੇਕ ਕੇ ਤੇ 10 ਮਿੰਟ ਕੋਈ ਰੈਸਟ ਕਰੀ ਸੀ, ਬੈਠੇ ਸੀਗੇ, ਬਹਿ ਗਏ ਸੀਗੇ ਅਸੀਂ। ਤੇ ਜਦੋਂ ਬਹਿ ਜਾਂਦੇ ਸੀ ਤੇ ਉਦੋਂ ਉੱਠਣ ਨੂੰ ਜੀਅ ਨਹੀਂ ਸੀ ਕਰਦਾ ਗਾ, ਐਂ ਲੱਗਦਾ ਸੀਗਾ ਵੀ ਜਿਵੇਂ ਬਸ ਬੈਠੇ ਰਹੀਏ ਤੇ ਵੀ ਇੱਥੇ ਹੀ ਬਹਿ ਜਾਈਏ, ਵੀ ਦੁਪਹਿਰਾ ਦੁਪਹਿਰਾ ਵੀ ਕੱਢ ਲਈਏ। ਤੇ ਪਰ ਫਿਰ ਸੋਚ ਲਈਦਾ ਸੀਗਾ ਵੀ ਜਾਣਾ ਵੀ ਬਹੁਤ ਦੂਰ ਆ ਤੇ ਆਪਾਂ ਹੁਣ ਚੱਲੀਏ। ਇੱਧਰ ਅਸੀਂ ਆਏ ਸੀਗੇ ਦੇਖਣ ਤੇ ਇੱਧਰ ਬੰਦ ਸੀ। ਫਿਰ ਅਸੀਂ ਵਾਪਸ ਹੋ ਗਏ ਨਿਸ਼ਾਨ ਸਾਹਿਬ 'ਤੇ ਮੱਥਾ ਟੇਕ ਕੇ ਬਸ ਤੇ ਵਾਪਸ ਜਾਂਦੇ ਰਹੇ। ਇੱਧਰ ਭੂਆ ਜੀ ਹੋਣੀ ਵੀ ਸੀਗੇ ਤੇ ਇਹਨਾਂ ਤੋਂ ਇੰਨਾ ਨਹੀਂ ਵੀ ਤੁਰੀਦਾ ਨਹੀਂ ਸੀਗਾ, ਗੋਡਿਆਂ ਦੀ ਪ੍ਰੋਬਲਮ ਹੋਣ ਕਰਕੇ। ਬਸ ਹੌਲੀ ਹੌਲੀ ਅਸੀਂ ਚੱਲਦੇ ਸੀਗੇ। ਇੱਥੇ ਅਸੀਂ ਪ੍ਰਸ਼ਾਦ ਲੈਣਾ ਸੀਗਾ, ਇੱਥੇ ਵੀ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਲੱਡੂਆਂ ਦਾ ਪ੍ਰਸ਼ਾਦ ਦਿੰਦੇ ਸੀਗੇ। ਤੇ ਦੀਦੀ ਹੋਣਾਂ ਨੇ ਇੱਥੇ ਪ੍ਰਸ਼ਾਦ ਲੈ ਲਿਆ ਸੀਗਾ। ਤੇ ਇਹਨਾਂ ਨੂੰ ਲੱਡੂ ਦਾ ਪ੍ਰਸ਼ਾਦ ਦਿੱਤਾ ਸੀ ਤੇ ਮੈਨੂੰ ਵੀ ਲੱਡੂਆਂ ਦਾ ਪ੍ਰਸ਼ਾਦ ਦਿੱਤਾ ਸੀ। ਤੇ ਇੱਥੇ ਬਹਿ ਕੇ ਅਸੀਂ ਤੇ ਅਸੀਂ ਆਖਿਆ ਚਲੋ 2 ਮਿੰਟ ਬੈਠ ਜਾਂਦੇ ਹਾਂ ਨਾਲੇ ਤੇ ਨਾਲੇ ਪ੍ਰਸ਼ਾਦ ਹੈ ਜਿਹੜਾ ਉਹ ਖਾ ਲੈਂਦੇ ਹੈਗੇ। ਇੱਧਰ ਦੀਦੀ ਵੀ ਪ੍ਰਸ਼ਾਦ ਹੈ ਜਿਹੜਾ ਉਹ ਚੜ੍ਹਾ ਕੇ ਸੀ, ਦੇਗ ਕਰਾਈ ਸੀਗੀ ਤੇ ਉਹਨੇ ਵੀ ਵੰਡਤੀ ਸੀਗੀ। ਤੇ ਇੱਥੇ ਅਸੀਂ ਪ੍ਰਸ਼ਾਦ ਖਾ ਲਿਆ। ਇੱਧਰ ਦੇਖੋ, ਹਜੇ ਥੋੜ੍ਹਾ ਅੱਧੇ ਥਾਈਂ ਸਾਥੋਂ ਜਾਇਆ ਗਿਆ ਹੈਗਾ, ਪੂਰਾ ਨਹੀਂ ਅਸੀਂ ਜਾ ਸਕੇਗੇ, ਕਿਉਂ ਭੂਆ ਜੀ ਤੋਂ ਵੀ ਇੰਨਾ ਨਹੀਂ ਤੁਰਿਆ ਜਾਂਦਾ ਸੀਗਾ, ਤਾਂ ਕਰਕੇ ਵੀ ਅਸੀਂ ਸਾਰੇ ਨਹੀਂ ਜਾ ਸਕੇਗੇ, ਦੋ ਤਿੰਨ ਥਾਵਾਂ 'ਤੇ ਹੀ ਅਸੀਂ ਜਾ ਸਕੇ ਹੈਗੇ। ਇੱਧਰ ਵੀ ਸੀਗਾ ਗੁਰੂ ਘਰ।
ਤੇ ਇੱਥੇ ਅਸੀਂ ਆਖਿਆ ਚਲੋ ਵੀ ਹੁਣ ਲੰਗਰ ਦੇ ਵਿੱਚ ਜਾ ਕੇ ਨਾਲੇ ਤਾਂ ਕੋਈ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਾਂ ਤੇ ਨਾਲੇ ਉੱਧਰ ਪਾਣੀ ਪੀ ਜਾਂਦੇ ਸੀਗੇ ਤੇ ਪਾਣੀ ਪੀ ਲੈਂਦੇ ਹੈਗੇ। ਪਾਣੀ ਤਾਂ ਇੰਨਾ ਪੀਤਾ ਜਾਂਦਾ ਸਫ਼ਰ ਦੇ ਵਿੱਚ ਵੀ ਇੰਨਾ ਜ਼ਿਆਦਾ ਸਫ਼ਰ ਦੇ ਵਿੱਚ ਪਾਣੀ ਪੀਂਦੇ ਆ ਨਾ, ਤੇ ਵੀ ਵਾਰ-ਵਾਰ ਪਾਣੀ ਪੀਂਦੇ ਹਾਂ, ਫੇਰ ਵੀ ਤੇਹ ਨਹੀਂ ਮਿਟਦੀ ਗੀ, ਪਤਾ ਨਹੀਂ ਕੀ ਗੱਲ ਹੋ ਜਾਂਦੀ ਹੈਗੀ। ਬਹੁਤ ਬੋਤਲਾਂ ਪਾਣੀ ਦੀਆਂ ਸੀਗੀਆਂ ਸਾਡੇ ਕੋਲ, ਤਾਂ ਵੀ ਅਸੀਂ ਪਾਣੀ ਸਾਰਾ ਪੀ ਜਾਂਦੇ ਸੀ, ਭਰਦੇ ਸੀ ਥੋੜ੍ਹੇ ਟਾਈਮ ਤੋਂ। ਤੇ ਗਰਮੀ ਜ਼ਿਆਦਾ ਹੋਣ ਕਾਰਨ ਫਿਰ ਪਾਣੀ ਦਾ ਇਹੀ ਹਾਲ ਆ। ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸ਼ੀ ਤਲਵੰਡੀ ਸਾਬੋ ਉੱਪਰ ਲਿਖਿਆ ਹੋਇਆ ਹੈਗਾ, ਮੈਂ ਉਹ ਪੜ੍ਹ ਰਹੀ ਸੀਗੀ। ਤੇ ਇੱਧਰ ਅਸੀਂ ਚੱਲ ਪਏ ਸੀਗੇ ਲੰਗਰ ਛਕਣ। ਪਹਿਲਾਂ ਅਸੀਂ ਪੀਣਾ ਪਾਣੀ। ਤੇ ਹਜੇ ਦੋ ਤਿੰਨ ਜਣੇ ਤਾਂ ਸਾਡੇ ਨਾਲ ਦੇ ਜਿਹੜੇ ਉਹ ਪਹਿਲਾਂ ਉੱਧਰ ਬਹਿ ਗਏ ਸੀ, ਥੱਕ ਗਏ ਸੀ ਜ਼ਿਆਦੇ। ਤੇ ਉਹ ਨਹੀਂ ਆਏ ਸੀਗੇ ਇੱਧਰ। ਤੇ ਅਸੀਂ ਆਖਿਆ ਅਸੀਂ ਵੀ ਜਾ ਕੇ ਆਏ ਹਾਂ ਤਾਂ ਜਾਵਾਂਗੇ। ਇੱਥੇ ਅਸੀਂ ਫਟਾਫਟ ਕਾਹਲੀ 'ਚ ਅਸੀਂ ਚੱਲ ਰਹੇ ਸੀਗੇ। ਪੈਰ ਪੂਰ ਪਹਿਲਾਂ ਤਾਂ ਜਦੋਂ ਜਾਂਦੇ ਸੀ ਉਦੋਂ ਪਾਣੀ ਨਹੀਂ ਘੱਟ ਸੀ ਛਿੜਕਿਆ ਤੇ ਉਦੋਂ ਪੈਰ ਮੱਚਦੇ ਸੀ, ਤੇ ਹੁਣ ਆਉਣ ਵਾਰੀ ਜਿਹੜਾ ਪਾਣੀ ਹੈ ਜਿਹੜਾ ਉਹ ਬਹੁਤ ਵਧੀਆ ਛਿੜਕਤਾ ਤੇ ਵਾਰ-ਵਾਰ ਸੁੱਕ ਜਾਂਦਾ ਪਾਣੀ। ਕਰਨ ਵੀ ਕੀ, ਜਦੋਂ ਇੰਨੀ ਧੁੱਪ ਹੁੰਦੀ ਹੈ ਤੇ ਪਾਣੀ ਜਿਹੜਾ ਉਹ ਮਿੰਟ 'ਚ ਹੀ ਸੁੱਕ ਜਾਂਦਾ ਹੈਗਾ। ਫੇਰ ਛਿੜਕਦੇ ਆ, ਫੇਰ ਪਾਣੀ ਸੁੱਕ ਜਾਂਦਾ ਹੈਗਾ। ਇੱਧਰ ਇਹ ਤੁਰੇ ਆਉਂਦੇ ਸੀਗੇ ਭੂਆ ਜੀ ਹੋਰਾਂ ਨਾਲ, ਪਿੱਛੇ ਰਹਿ ਗਏ ਸੀ ਅਸੀਂ, ਕਾਫੀ ਅੱਗੇ ਲੰਘ ਗਈਆਂ ਸੀ। ਤੇ ਹੋਰ ਸੰਗਤਾਂ ਜਿਹੜੀਆਂ ਜਾ ਰਹੀਆਂ ਸੀਗੀਆਂ ਤੇ ਆ ਰਹੇ ਸੀ, ਜਾ ਰਹੇ ਸੀਗੇ। ਜਿਹੜਾ ਕੋਈ ਦੂਰੋਂ ਨੇੜੇ ਆਉਂਦਾ, ਉਹ ਤਾਂ ਅਗਲਾ ਸੋਚ ਲੈਂਦਾ ਵੀ ਆਪਾਂ ਕਦੋਂ ਕਦੋਂ ਆਏ, ਆਪਾਂ ਗੁਰੂ ਘਰ ਮੱਥਾ ਟੇਕ ਕੇ ਜਾਵਾਂਗੇ। ਜਿਹੜਾ ਦੂਰੋਂ ਆਉਂਦਾ ਕੋਈ ਵੀ, ਜਿਵੇਂ ਸਾਡੇ ਵਰਗੇ ਦੂਰੋਂ ਆਉਂਦੇ ਹੈਗੇ, ਉਹ ਤਾਂ ਅਗਲਾ ਹਰ ਇੱਕ ਕੋਈ ਸੋਚਦਾ ਵੀ ਚਲੋ 10 ਮਿੰਟ ਲੇਟ ਸਹੀ, ਆਪਾਂ ਲੇਟ ਘਰ ਪਹੁੰਚ ਜਾਂਗੇ ਤੇ ਆਪਾਂ ਜਾ ਕੇ ਜਾਵਾਂਗੇ, ਵੀ ਜਦੋਂ ਇੰਨੀ ਦੂਰੋਂ ਆਏ ਹਾਂ ਤੇ ਫੇਰ ਕੀ ਪਤਾ ਕਦੋਂ ਆਇਆ ਜਾਵੇ। ਤੇ ਇਹੀ ਸੋਚ ਸਾਡੀ ਸੀਗੀ ਵੀ ਅਸੀਂ ਹੁਣ ਅੱਜ ਆਏ ਹਾਂ ਤੇ ਇਹ ਕੀ ਪਤਾ 6 ਮਹੀਨਿਆਂ ਨੂੰ ਆਵਾਂਗੇ ਜਾਂ ਸਾਲ ਨੂੰ ਆਵਾਂਗੇ, ਤੇ ਪਰ ਅਸੀਂ ਮੱਥਾ ਜ਼ਰੂਰ ਟੇਕ ਕੇ ਜਾਵਾਂਗੇ। ਇੱਥੇ ਆ ਗਏ ਸੀਗੇ ਪਾਣੀ ਪੀਣ ਅਸੀਂ, ਪਾਣੀ ਦਾ ਲੰਗਰ ਸੀਗਾ, ਪਾਣੀ ਛਕਣਾ ਸੀ, ਜਲ ਛਕਣਾ ਸੀ, ਸੌਰੀ ਮੈਂ ਲੰਗਰ ਕਹਿਤਾ। ਤੇ ਪਾਣੀ ਪੀਤਾ ਅਸੀਂ।
ਤੇ ਇੱਧਰ ਮਾਤਾ ਸੁੰਦਰੀ ਕੌਰ ਜੀ ਲੰਗਰ ਹਾਲ, ਇੱਧਰ ਲੰਗਰ ਸੀਗਾ ਤੇ ਅਸੀਂ ਲੰਗਰ ਛਕਣਾ ਸੀਗਾ। ਤੇ ਨਾਲੇ ਵੈਸੇ ਤਾਂ ਅਸੀਂ ਲੰਗਰ ਛਕ ਕੇ ਆਏ ਸੀਗੇ, ਤੇ ਪਰ ਫੇਰ ਵੀ ਚਲੋ ਇੰਨੇ ਬਹਾਨੇ ਨਾਲ 10 ਮਿੰਟ ਰੈਸਟ ਹੋ ਜੂਗੀ ਤੇ ਬੈਠ ਜਾਂਗੇ। ਤੇ ਨਾਲੇ ਲੰਗਰ ਤੋਂ ਇੰਨੀ ਦੂਰੋਂ ਆਏ ਹਾਂ ਤਾਂ ਲੰਗਰ ਵੀ ਛਕ ਕੇ ਜਾਣਾ ਹੁੰਦਾ ਹੈਗਾ। ਲੰਗਰ ਤੋਂ ਬਿਨਾਂ ਨਹੀਂ ਜਾਣਾ ਚਾਹੀਦਾ, ਲੰਗਰ ਜ਼ਰੂਰ ਛਕ ਕੇ ਆਓ, ਚਾਹੇ ਥੋੜ੍ਹਾ ਛਕੋ ਤੇ ਲੰਗਰ ਜ਼ਰੂਰ ਛਕੋ। ਇੱਥੇ ਬਹੁਤ ਸੰਗਤਾਂ ਸੀ, ਰੈਸਟ ਕਰੀ ਜਾਂਦੇ ਸੀਗੇ, ਪਏ ਸੀਗੇ। ਕਿਉਂ ਜਿਹੜੇ ਦੂਰੋਂ ਆਉਂਦੇ ਆ ਫਿਰ ਉਹ ਰੈਸਟ ਕਰਨ ਲੱਗ ਜਾਂਦੇ ਆ। ਲੰਗਰ ਦੇ ਵਿੱਚ ਵੀ ਵਧੀਆ ਠੰਡਾ ਸੀਗਾ, ਪੱਖੇ ਚੱਲੀ ਜਾਂਦੇ ਸੀ ਤੇ ਗਰਮੀ ਦਾ ਪਤਾ ਹੀ ਨਹੀਂ ਲੱਗਦਾ ਸੀਗਾ। ਅਸੀਂ ਵੀ ਇੱਥੇ ਲੰਗਰ ਛਕਣ ਲੱਗ ਗਏ ਸੀਗੇ। ਇਹ ਲੰਗਰ ਹਾਲ ਹੈਗਾ, ਲੰਗਰ ਹਾਲ ਵੀ ਬਹੁਤ ਕਾਫੀ ਵੱਡਾ ਹੈਗਾ, ਕਿਉਂ ਵੀ ਜਦੋਂ ਵਿਸਾਖੀ ਦਾ ਵੀ ਮੇਲਾ ਭਰਦਾ ਨਾ ਇੱਥੇ, ਵਿਸਾਖੀ ਵਾਲੇ ਦਿਨ ਵਿਸਾਖੀ ਦਾ ਮੇਲਾ ਜਿਹੜਾ ਉਹ ਬਹੁਤ ਜ਼ਿਆਦਾ ਭਰਦਾ ਹੈਗਾ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈਗੀ। ਤੇ ਆਪਣੇ ਪੰਜਾਬ 'ਚੋਂ ਨੰਬਰ 1 ਵਿਸਾਖੀ ਦਾ ਮੇਲਾ ਜਿਹੜਾ ਉਹ ਤਲਵੰਡੀ ਸਾਬੋ ਦਾ ਹੀ ਹੈ, ਤਖਤ ਸ੍ਰੀ ਦਮਦਮਾ ਸਾਹਿਬ ਦਾ ਹੀ ਹੈ। ਤੇ ਤਾਂ ਕਰਕੇ ਜਿਹੜਾ ਇੱਥੇ ਬਹੁਤ ਦੁਨੀਆ ਆਉਂਦੀ ਹੈਗੀ। ਤੇ ਵਿਸਾਖੀ ਨੂੰ ਵੀ ਜਾਂਦੇ ਹੈਗੇ, ਤੇ ਪਰ ਅਸੀਂ ਵਿਸਾਖੀ ਨੂੰ ਵੀ ਨਹੀਂ ਜਾਇਆ ਗਿਆ ਸੀਗਾ। ਤੇ ਹੁਣ ਅਸੀਂ ਚੱਲ ਪਏ ਸੀਗੇ ਵਾਪਸ। ਤੇ ਪਰ ਸਾਥੋਂ ਬਾਜ਼ਾਰ ਹੈ ਜਿਹੜਾ ਉਹ ਨਹੀਂ ਘੁੰਮਿਆ ਗਿਆ, ਕਿਉਂ ਗਰਮੀ ਜ਼ਿਆਦਾ ਹੋਣ ਕਾਰਨ ਤੇ ਬਾਜ਼ਾਰ ਅਸੀਂ ਨਹੀਂ ਘੁੰਮੇ ਗੇ। ਤੇ ਅਸੀਂ ਹੁਣ ਵਾਪਸ ਚੱਲ ਪਏ ਸੀਗੇ। ਤੇ ਗੱਡੀ ਆਪਾਂ ਕੱਢ ਲਈ ਸੀਗੀ ਪਾਰਕਿੰਗ 'ਚੋਂ। ਤੇ ਸਮਾਨ ਵੈਸੇ ਇੱਥੇ ਬਹੁਤ ਸੋਹਣਾ ਪਿਆ ਸੀਗਾ ਤੇ ਕਈ ਖਰੀਦ ਵੀ ਰਹੇ ਸੀਗੇ, ਤੇ ਪਰ ਅਸੀਂ ਨਹੀਂ ਕੁਛ ਵੀ ਲਿਆ ਇੱਥੋਂ। ਤੇ ਵੈਸੇ ਲੈਣਾ ਚਾਹੀਦਾ ਸੀਗਾ। ਬਾਅਦ 'ਚ ਅਸੀਂ ਸੋਚਿਆ ਵੀ ਕੁਛ ਨਾ ਕੁਛ ਤਾਂ ਲੈ ਕੇ ਜਾਣਾ ਸੀਗਾ ਤੇ ਕੋਈ ਨਾ ਕੋਈ ਨਿਸ਼ਾਨੀ ਆਪਾਂ ਨੂੰ ਤੀਰਥ ਦੀ ਜ਼ਰੂਰ ਲੈਣੀ ਚਾਹੀਦੀ ਹੈ। ਤੇ ਇਹ ਸਾਥੋਂ ਗਲਤੀ ਹੋ ਗਈ ਵੀ ਅਸੀਂ ਲੈ ਕੇ ਜਾਣਾ ਸੀ, ਕੋਈ ਭਾਂਡਾ ਲੈ ਲੈਂਦੇ, ਭਾਂਡੇ ਬਹੁਤ ਸੀ, ਤੇ ਜਾਂ ਬੱਚਿਆਂ ਵਾਸਤੇ ਕੋਈ ਚੀਜ਼ ਲੈ ਲੈਂਦੇ। ਤੇ ਪਰ ਇਹ ਸਾਡੇ ਦਿਮਾਗ 'ਚੋਂ ਗੱਲ ਨਿਕਲ ਗਈ। ਤੇ ਹੁਣ ਅਸੀਂ ਵੈਸੇ ਤਲਵੰਡੀ ਦੇ ਵਿੱਚ ਹੀ ਹਾਂ, ਗੁਰੂ ਘਰ ਦੇ ਵਿੱਚ ਹੀ ਹਾਂ ਹਜੇ। ਆਪਾਂ ਉਹ ਗੇਟ ਨਹੀਂ ਹਜੇ ਲੰਘੇ ਗੇ। ਗੁਰੂ ਘਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ, ਦੂਰ ਦੂਰ ਤੱਕ ਪਿਆ ਹੈਗਾ।
ਇੱਥੇ ਟਾਈਮ ਹੋ ਗਿਆ ਸੀਗਾ, 2 ਕੁ ਵਜੇ ਆਏ ਸੀ, 3:30 ਦਾ ਟਾਈਮ ਹੋ ਗਿਆ ਉਹ, 3:30, 4 ਦਾ ਟਾਈਮ ਵੈਸੇ ਦੇਖਿਆ ਨਹੀਂ ਸੀਗਾ ਤੇ ਅੰਦਾਜ਼ਾ ਜਿਹਾ। ਤੇ ਟਾਈਮ ਇੰਨਾ ਹੀ ਹੋ ਗਿਆ ਹੋਊਗਾ ਤੇ ਧੁੱਪ ਨਾਲ ਆਪਾਂ ਨੂੰ ਐਂ ਲੱਗਦਾ ਵੀ ਹਜੇ ਤਾਂ 12 ਦਾ ਹੀ ਟਾਈਮ ਹੁੰਦਾ ਹੈਗਾ, ਕਿਉਂ ਧੁੱਪ ਹੈ ਜਿਹੜੀ ਉਹ ਬਹੁਤ ਤਿੱਖੀ ਹੈ। ਜੇਠ ਮਹੀਨਾ ਫਿਰ ਕੌਣ ਆਖੇ। ਤੇ ਇੱਧਰ ਆਪਾਂ ਰੋਡ ਬਹੁਤ ਸੋਹਣੀ ਹੈਗੀ, ਰੋਡ ਤੇ ਆ ਗਏ ਸੀਗੇ। ਰੋਡ ਹੈਗੀ ਭਾਰਤਮਾਲਾ ਰੋਡ ਹੈ ਇਹ। ਤੇ ਭਾਰਤਮਾਲਾ ਰੋਡ ਤੇ ਆਪਾਂ ਗੱਡੀ ਚੜ੍ਹਾ ਲਈ ਸੀਗੀ ਵੀ ਸਿੱਧੇ ਚੌਟਾਲੇ ਉਤਰ ਜਾਂਗੇ ਜਾ ਕੇ, ਤੇ ਚੌਟਾਲੇ ਦੇ ਨਾਲ ਬੱਸ ਸੰਗਰੀ ਹੈ 2-3 ਕਿਲੋਮੀਟਰ ਤੇ, ਤੇ ਵੀ ਆਪਾਂ ਨੂੰ ਕਿਤੇ ਰੁਕਣਾ ਨਾ ਪਵੇ, ਸ਼ਹਿਰਾਂ ਦੇ ਵਿੱਚ ਨਾ ਆਪਾਂ ਜਾਈਏ। ਤੇ ਇੱਥੇ ਅਸੀਂ ਦੇਖਿਆ ਇੱਕ ਜੀਪ ਜਾ ਰਹੀ ਸੀ, ਦੇਖੋ ਤੁਸੀਂ ਵੀ। ਤੇ ਟਾਇਰਾਂ ਨੂੰ ਵੇਖ ਕੇ ਅਸੀਂ ਐਂ ਲੱਗਦਾ ਸੀ ਜਿਵੇਂ ਖਿਡੌਣਾ ਹੁੰਦਾ ਹੈਗਾ। ਜਦੋਂ ਰਸ਼ਮੀਨ ਨਿੱਕਾ ਹੁੰਦਾ ਸੀ ਨਾ, ਉਹਦੇ ਕੋਲ ਐਵੇਂ ਦੀ ਜਮਾਂ ਖਿਡੌਣਾ ਹੁੰਦਾ ਸੀਗਾ ਜੀਪ, ਤੇ ਉਹ ਬਹੁਤ ਖੇਡਦਾ ਤੇ ਵੇਖਣ ਨੂੰ ਐਂ ਲੱਗਦੀ ਸੀਗੀ।